ਅੱਜ ਤੁਸੀਂ ਸਾਦਿਆਂ ਨੇ ਜੋ ਅੰਦਰ ਬੋਲ ਜਿਹੜਾ ਹੋਇਆ ਮੈਂ ਦੁੱਖ ਦੇਵੇ ਕਹਿਣਾ ਚਾਹੁੰਦਾ ਕਿ ਸਾਡੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਉਹ ਵਿਧਾਨ ਸਭਾ ਦੀ ਕਾਗਜ਼ੀ ਨੂੰ ਪਿਛਲੇ 3 ਸਾਲਾਂ ਤੋਂ ਜਦੋਂ ਵੀ ਸੱਚਾ ਢੰਗ ਨਾਲ ਜਦੋਂ ਵੀ ਕੋਈ ਸਹੀ ਢੰਗ ਨਾਲ ਕੋ ਗੱਲ ਕਹਿਣ ਦੀ ਕੋਸ਼ਿਸ਼ ਕਰੀਦੀ ਹੈ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਹਮੇਸ਼ਾ ਇਦਾਂ ਦੀ ਗੱਲ ਕਰ ਪਿਆ ਇਹ ਸਾਡਾ ਮਾਹੌਲ ਜਿਹੜਾ ਉਹ ਵਿਧਾਨ ਸਭਾ ਦੇ ਹਾਊਸ ਦਾ ਖਰਾਬ ਕਰ ਦਿੰਦੇ ਸਾਡਾ ਤਵਾਸ ਸੀਗਾ ਸਾਡੀ ਮਾਨਯੋਗ ਐਮ ਐਲ ਏ ਇੰਦੇ ਦਾ ਜਿਹਦਾ ਦੇਸ਼ ਦੇ ਰਾਸ਼ਟਰਪਤੀ ਵੱਲੋਂ ਦੋਹਾਂ ਹਾਪਾ ਕੇ ਦੇਖੇ ਗਏ ਮਾਨ ਸਨਮਾਨ ਹੋਇਆ ਔਰ ਮੈਨੂੰ ਦੁੱਖ ਹੈ ਕਿ ਸੀਤੇ ਹੋਰ ਕਿਹਾ ਜਾਂਦਾ ਉਹਦੀ ਦੁਨੀਆ ਨੂੰ ਸੰਤ ਕਹਿ ਕੇ ਸੰਬੋਧਨ ਕਰਦੀ ਹੈ ਇਹ ਇਕੱਲਾ ਬੰਦਾ ਹੈ ਜਿਹਨੂੰ ਨਾ ਕਿ ਐਮ ਐਲ ਏ ਦਾ ਪਤਾ ਕਿੱਦਾਂ ਬੋਲਣਾ ਨਾ ਕਿ ਮੰਤਰੀ ਦਾ ਪਤਾ ਵੀ ਉਹਨੇ ਕਿੱਦਾਂ ਬੋਲਣਾ ਨਾ ਇਹ ਪਤਾ ਕਿ ਮਤਲਬ ਜਿਹੜਾ ਸੰਤ ਬੰਦੇ ਜਿਹੜੇ ਆ ਸਾਧੂ ਬੰਦੇ ਜਿਹੜੇ ਉਹਨਾਂ ਨਾਲ ਕਿੱਦਾਂ ਬੋਲਣਾ ਛੋ ਅਸੀਂ ਇਸ ਗਲਤੀ ਸਪੀਕਰ ਸਾਹਿਬ ਕੋ ਮੰਗ ਕੀਤੀ ਹੈ ਕਿ ਨਿੰਦਾ ਪ੍ਰਸਤਾਵ ਲਿਆਂਦਾ ਜਾਵੇ ਇਸ ਗਲਤੀ ਦੀ ਨਿੰਦਾ ਕੀਤੀ ਜਾਵੇ ਪ੍ਰਤਾਪ ਸਿੰਘ ਬਾਜਵਾ ਇੱਤੇ ਮਾਫੀ ਮੰਗੇ ਜਿਹਨੇ ਤੇ ਮਾਫੀ ਨਹੀਂ ਮੰਗਦੇ ਉਹਨਾਂ ਤੱਕ ਇਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਉ ਬਾ ਇੱਥੇ ਕਹਿੰਦੇ ਆ ਇਹ ਵਾਜਬਾ ਬੇਸ਼ੱਕ ਇਦਾਂ ਕਹਿੰਦਾ ਇਹ ਬਰਾ ਸੱਚਾਈ ਨੂੰ ਵੀ ਕੋਸ਼ਿਸ਼ ਕਰਦਾ ਉਹ ਉਹ ਲੜਕੀ ਜਿਹੜੀ ਸਾਡੀ ਨਕੋਦਰ ਏਰੀਆ ਉਸ ਏਰੀਆ ਦੇ ਵਿੱਚ ਕੰਮ ਕਰਦੇ ਆ ਉਹ ਬਿਲਕੁਲ ਨੇੜੇ ਉਹਨਾਂ ਦੇ ਸੰਤਾ ਜੀ ਨੂੰ ਦੇਖਿਆ ਸਤਿ ਸਿਚੇ ਆ ਜੀ ਨੂੰ ਦੇਖਿਆ ਅਸੀਂ ਦੇਖਿਆ ਕਿ ਇਹਨਾਂ ਦਾ ਐਮਐਲਏ ਲਾਡੀ ਉੱਠ ਕੇ ਬੋਲਦੇ ਜਿਹਦੇ ਹੱਕੇ ਜੋ ਕੰਮ ਕਰਦੇ ਆ ਉਹਦੀ ਹਿੰਮਤ ਦੀ ਪਈ ਬੋਲਣ ਦੀ ਸਾਥ ਜੀ ਕੱਲ ਨਹੀਂ ਦਿਪੜਿਆ ਕੱਲ ਕਿਉਂਕਿ ਦੁੱਧਾ ਸੁਰੂ ਹੋ ਗਿਆ ਸੀਗਾ ਕੱਲ ਸਪੀਕਰ ਨੇ ਨਹੀਂ ਬੋਲਣ ਦਿੱਤਾ ਅੱਜ ਉਹਨੇ ਲੜਕੀ ਦੇ ਬੋਲਿਆ ਨਹੀਂ ਹੋਇਆ ਔਰ ਜਿਹੜੀ ਸ਼ਹੀਦੇ ਆਜ਼ਮ ਦੀ ਗੱਲ ਕਰਦੇ ਆ ਸਦਾ ਭਗਤ ਸਿੰਘਾਂ ਸਾਹਮਣੇ ਸਾਡੇ ਸਾਡੇ ਮਹਾਨ ਨਾਇਕ ਨੇ ਉਹ ਸਭ ਜਿੱਦੋਂ ਇਹਨਾਂ ਦੀ ਸਰਕਾਰ ਸੀਗੀ ਜਿੱਦੋਂ ਇਹ ਲੋਕ ਸਭਾ ਮੈਂਬਰ ਸੀਗੇ ਡਾਕਟਰ ਮਨਮੋਹਨ ਸਿੰਘ ਉਹ ਹੀ ਪ੍ਰਧਾਨ ਮੰਤਰੀ ਸੀਗੇ ਉਦੋਂ ਤੇ ਇਹਨਾਂ ਨੇ ਕੀਤਾ ਵੀ ਜਿੱਦੋਂ ਕੈਪਟਨ ਮਨਿੰਦਰ ਸਿੰਘ ਸੀਗੇ ਜਦੋਂ ਪੰਜਾਬ ਦੇ ਦੋ ਹਾਂ ਕਾਂਗਰਸ ਦੀ ਸਰਕਾਰ ਆਈਏ ਵਜੀਦ ਵੀ ਵੇ ਐਮਪੀ ਵੀ ਵੇ ਸਭ ਕੋਈ ਵੇ ਉਦੋਂ ਕੀਤਾ ਵੀ ਅਸੀਂ ਹੁਣ ਵੀ ਕੋਈ ਇਸ ਕਰਦੇ ਤਾਂ ਇਹ ਵੀ ਕਰਦੇ ਕਿਵੇਂ ਲਿਓ ਬਾਹਰ ਬੈਠੇ ਨੇ ਸਾਡੀ ਵੱਡਾ ਤੇ ਤੁਹਾਨੂੰ ਖਰਾ ਦੇਣਾ ਚਾਹੀਦਾ। ਕਦਾਵਾਗੇ ਅਸੀਂ। ਅਸੀਂ ਕਦਾਵਾਗੇ ਕੋਈ ਚੱਕਰ ਨਹੀਂ। ਅਸੀਂ ਟਾਈਮ ਨਾਲ ਲਿਆਉਣਾ ਪੈਂਦਾ। ਸਪੀਕਰ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਕਿੱਦਾਂ ਚੱਲਦੀ ਆ। ਅਜ਼ੂਲ ਐਂਡ ਲਾਗ ਨਾਇਗਦੇਸ਼ਨ ਜੜਿਆ। ਉਹਨਾਂ ਨੂੰ ਫਾਲੋ ਕਰੋ ਇਦੀ ਗੱਲ। ਮੈਂ ਨਹੀਂ ਕੀਤੀ। ਉਹ ਕਹਿੰਦੇ ਅਜ਼ੂਲ ਨੂੰ ਫਾਲੋ ਕਰੋ। ਸਪੀਕਰ ਸਾਹਿਬ ਨੇ ਨਾ ਨਹੀਂ ਕੀਤੀ। ਨਾ ਹੀ ਨਾ ਹੀ ਕਰ ਸਕਦੇ ਆ। ਸਿੱਧੇ ਆਪ ਪਾਕਿਸਤਾਨ ਨੂੰ। ਸਭ ਤਾਂ ਕਹਿੰਦੇ ਪਹਿਲਾਂ ਸੁੱਤੇ ਰਹਿੰਦੇ ਆ। ਟਾਈਮ ਤੇ ਟਾਈਮ ਤੇ ਆ ਕੇ ਲਾ ਕੇ ਇਦਾਂ ਦੀ ਚੀਜ਼ ਕਰ ਦਿੰਦਾ। ਪਹਿਲਾਂ ਕੋਈ ਕਾਰਵਾਈ ਨਹੀਂ ਕਰਦੇ। ਸਾਡੇ ਵਾਲੀ ਦੋਵੇਂ ਮੁੱਦੇ ਵੱਡੇ ਆ। ਸਾਡੇ ਲਈ ਇੱਕ ਵੀ ਸਾਡੇ ਲਈ ਦੋ ਮੁੱਦੇ ਬਹੁਤ ਵੱਡੇ ਨਹੀਂ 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 ਅਸੀਂ ਬਰਾਬਰ ਦੀ ਸਮਝਦੇ ਆਂ ਅਸੀਂ ਸੰਤਾਂ ਦੀ ਵਿੱਚ ਸੰਤਾਂ ਦੀ ਵਿੱਚ ਜਗਾ ਸਮਝਦੇ ਆ ਉਹ ਜਿਹੜੀ ਸਲਤਨਤ ਕੋ ਲੋਦੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਚੰਦਪ੍ਰਾਪਤ ਧਰਤੀ ਜਿਹੜੀ ਆ ਜਿੱਥੇ ਕਾਲੀ ਬੀਜ ਨੂੰ ਉਹਨਾਂ ਨੇ ਸਾਫ਼ ਕੀਤਾ ਸਰ ਉਹ ਬੜਾ ਵੱਡਾ ਪਵਿੱਤਰ ਕੰਮ ਆ ਉਹ ਕਹਿੰਦੀ ਹੈ ਸਭ ਇਹ ਇਹ ਸਿੱਦੇ ਆਦਮ ਭਗਤ ਸਿੰਘ ਜੀ ਸਾਡਾ ਨਾਇਕ ਉਹਨਾਂ ਦੀ ਇੱਕ ਆਪਣੀ ਜਗਾ ਸੋ ਬਿਕਰ ਸਾਹਿਬ ਦਾ ਨਾਮ ਵੀ ਕੀਤੀ ਕਾਨੂੰਨ ਉਹਦਾ ਕਿਹਾ ਵੀ ਕਾਨੂੰਨ ਮਦਦ ਤੇ ਲੈ ਕੇ ਆਓ ਕੋਈ ਝੱਕ ਨਹੀਂ ਐਡੀ ਗੱਲ ਕੀਤੀ